ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਅਤੇ ਸਿੱਖਾਂ ਦਾ ਭਵਿੱਖ। ਸਿੱਖੀ ਤੇ ਸਿੱਖਾਂ ਦਾ ਦੁਨੀਆ ਭਰ ਵਿੱਚ ਵਧ ਰਿਹਾ ਪ੍ਰਭਾਵ, ਪ੍ਰਵਾਨਗੀ ਅਤੇ ਬੁਲੰਦ ਜਿਹਾ ਹੋ ਰਿਹਾ ਰੁਤਬਾ। ਇਹ ਧਰਮ ਆਪਣੇ ਆਪ ਵਿੱਚ ਨਿਵੇਕਲਾ, ਆਦਿ ਜੁਗਾਦਿ ਤੇ ਸਮੁੱਚੇ ਮਨੁੱਖ ਮਾਤਰ ਲਈ ਇੱਕੋ ਇੱਕ ਤੇ ਸੱਚ ਧਰਮ ਹੈ। ਉਪਰੰਤ ਇਸ ਧਰਮ ਨੂੰ ਇਲਾਹੀ ਤੇ ਰੱਬੀ ਧਰਮ ਵੀ ਕਿਹਾ ਜਾਂਦਾ ਹੈ। ਇਹ ਵੀ ਕਿ ਧਰਮ ਦੀ ਸਮਝ ਤੇ ਪਹਿਚਾਣ ਵੀ ਨਿਰੋਲ ਗੁਰਬਾਣੀ ਵਿੱਚੋਂ ਹੀ ਆਉਂਦੀ ਹੈ, ਬਾਹਰੋਂ ਕਿਧਰੋਂ ਵੀ ਨਹੀਂ ਆਉਂਦੀ। ਪੰਜਾਬ ਵਾਸੀਆਂ ਨੇ ਸਭ ਵਾਸਤੇ ਲੰਗਰ ਲਾਏ, ਪਰ ਪੰਜਾਬ ਵਾਸਤੇ ਕੋਈ ਵੀ ਨਾ ਪਹੁੰਚਿਆ। ਮੈਨੂੰ ਯਾਦ ਹੈ, ਕਾਫੀ ਸਮਾਂ ਪਹਿਲਾਂ ਉੜੀਸਾ ਵਿੱਚ ਹੜ੍ਹ ਆਏ, ਉਦੋਂ ਪੰਜਾਬੀਆਂ ਨੇ ਪਿੰਡਾਂ ਵਿੱਚੋਂ ਰਾਸ਼ਨ, ਕੱਪੜੇ ਵਗੈਰਾ ਇਕੱਠੇ ਕੀਤੇ ਅਤੇ ਉੜੀਸਾ ਪਹੁੰਚ ਗਏ। ਪਿੱਛੇ ਜਿਹੇ ਇਹਨਾਂ ਹੜ੍ਹਾਂ ਵਿੱਚ ਹਿਮਾਚਲ ਪ੍ਰਦੇਸ਼ ਵਿੱਚ ਚੌਲਾਂ ਦੀ ਪਲੇਟ 300 ਰੁਪਏ ਦੀ ਵਿਕੀ, ਪਾਣੀ ਦੀ ਬੋਤਲ 150 ਤੋਂ 200 ਰੁਪਏ ਵਿਕੀ। ਉੱਥੇ ਵੀ ਪੰਜਾਬੀ ਲੰਗਰ ਲੈ ਕੇ ਪਹੁੰਚੇ। ਹੁਣ ਸਾਡੇ ਵਾਲਿਆਂ ਨੂੰ ਵੇਖਣ ਦੀ ਲੋੜ ਹੈ ਕਿ ਤੁਹਾਡੇ ਵਾਸਤੇ ਕੌਣ-ਕੌਣ ਪਹੁੰਚ ਰਿਹਾ ਹੈ। ਇਸ ਧਰਤੀ ਖਾਲਸੇ ਦੀ ਧਰਤੀ ਹੈ। 500 ਸਾਲਾਂ ਤੋਂ ਜੇ ਕਿਸੇ ਨੇ ਲਹੂ ਡੋਲ੍ਹਿਆ ਤੇ ਅਸੀਂ ਡੋਲ੍ਹਿਆ। 500 ਸਾਲ ਤੋਂ ਜੇ ਕੋਈ ਚੜ੍ਹ ਕੇ ਆਇਆ, ਉਹਦਾ ਮੁਕਾਬਲਾ ਕੀਤਾ ਤੇ ਅਸੀਂ ਸਿੱਖਾਂ ਨੇ ਕੀਤਾ ਹੈ। 500 ਸਾਲ ਤੋਂ ਜੇ ਕਿਸੇ ਨੇ ਬੰਦ-ਬੰਦ ਕਟਵਾਏ, ਅਸੀਂ ਕਟਵਾਏ। 500 ਸਾਲ ਤੋਂ ਜੇ ਸਮਾਂ ਵਿਚਾਰੀਏ ਪਿਆਰਿਓ, ਦੇਗਾਂ ਵਿੱਚ ਉਬਲੇ ਤੇ ਸਾਡੇ ਸਿੱਖ, ਪੁੱਠੀਆਂ ਖੱਲਾਂ ਲੁਹਾਈਆਂ ਸਾਡੇ ਸਿੱਖਾਂ ਨੇ, ਖੋਪਰ ਉਤਰਵਾਏ ਸਾਡੇ ਸਿੱਖਾਂ ਨੇ। ਪਿਆਰਿਓ, ਦੋ ਫਾੜ ਕੀਤੇ ਗਏ ਸਾਡੇ ਸਿੱਖ, ਛਾਤੀਆਂ ਵਿੱਚ ਕਿੱਲ ਠੋਕੇ, ਅੱਖਾਂ ਵਿੱਚ ਕਿੱਲ ਠੁੱਕੇ ਸਿੱਖਾਂ ਦੇ। ਸਿੱਖ ਧਰਮ ਹਰ ਧਰਮ ਤੋਂ ਵੱਖਰਾ ਤੇ ਨਿਆਰਾ ਹੈ, ਜੋ ਪੂਰੇ ਸੰਸਾਰ ਨੂੰ ਆਪਣੇ ਕਲਾਵੇ ਵਿੱਚ ਲੈਣਾ ਜਾਣਦਾ ਹੈ। ਇੱਕ ਵਿਸ਼ਵ ਵਿਆਪੀ ਧਰਮ, ਜਿਸ ਨੂੰ ਜਾਤ ਪਾਤ, ਊਚ ਨੀਚ, ਹੱਦਾਂ ਸਰਹੱਦਾਂ ਤੋਂ ਉੱਪਰ ਉੱਠ ਕੇ ਵਿਸ਼ਵ ਦੇ ਕਿਸੇ ਵੀ ਕੋਨੇ ਵਿੱਚ ਕੋਈ ਵੀ ਅਪਣਾ ਸਕਦਾ ਹੈ। ਇਹ ਧਰਮ ਦੁਨੀਆ ਦੇ ਪ੍ਰਚਲਿਤ ਧਰਮਾਂ ਦੀਆਂ ਚੰਗਿਆਈਆਂ ਦਾ ਨਿਚੋੜ ਹੈ। ਇਸ ਦੀ ਰਹਿਤ ਮਰਿਆਦਾ ਵਿੱਚ ਕੋਈ ਵੀ ਐਸੀ ਗੱਲ ਨਹੀਂ ਜੋ ਇੱਕ ਮਨੁੱਖ ਲਈ ਚੰਗੀ ਤੇ ਦੂਜੇ ਲਈ ਮਾੜੀ ਹੋਵੇ। ਸਰਬੱਤ ਦਾ ਭਲਾ ਮੰਨਣਾ, ਕਰਮ ਕਾਂਡ, ਵਹਿਮਾਂ ਭਰਮਾਂ, ਪਖੰਡ, ਭੇਖ, ਰੇਖ ਰੀਤੀਆਂ ਤੇ ਰਸਮਾਂ ਰਿਵਾਜਾਂ ਦੀ ਇਸ ਦੇ ਵਿੱਚ ਕੋਈ ਥਾਂ ਨਹੀਂ। ਕਿਰਤ ਕਰੋ, ਵੰਡ ਕੇ ਛਕੋ ਤੇ ਉਸ ਅਕਾਲ ਪੁਰਖ ਦਾ ਸਿਮਰਨ ਕਰੋ, ਉਸ ਦੀ ਉਸਤਤ ਕਰੋ, ਜੋ ਇਸ ਸ੍ਰਿਸ਼ਟੀ ਦਾ ਸਾਜਣਹਾਰ ਤੇ ਪਾਲਣਹਾਰ ਹੈ। ਬਸ ਇਹੀ ਸਿੱਖੀ ਦੇ ਮੁੱਢਲੇ ਅਸੂਲ ਨੇ। ਸਭ ਦਾ ਭਲਾ ਮੰਗਣਾ ਤੇ ਉਸ ਦੇ ਹੁਕਮ ਨੂੰ ਮੰਨ ਕੇ ਦੁੱਖ ਸੁੱਖ ਵੇਲੇ ਵੀ ਚੜ੍ਹਦੀਆਂ ਕਲਾਂ ਦੇ ਵਿੱਚ ਰਹਿਣਾ। ਅਸੀਂ ਉਸ ਕਲਗੀਧਰ ਸ਼ਹਿਨਸ਼ਾਹ ਦੇ ਧੀਆਂ ਪੁੱਤ ਹਾਂ, ਜਿਹਦੇ ਤੀਰਾਂ ਉੱਪਰ ਸੋਨਾ ਲੱਗਿਆ ਹੁੰਦਾ ਸੀ। ਜੇ ਦੁਸ਼ਮਣ ਮਰ ਜਾਵੇ, ਉਹਦਾ ਕਫਨ ਦਫਨ ਹੋ ਸਕੇ, ਜੇ ਫੱਟੜ ਹੋ ਸਕੇ, ਸੋਨੇ ਨਾਲ ਆਪਦਾ ਇਲਾਜ ਕਰਵਾ ਲਵੇ। ਸਾਨੂੰ ਵੀ ਸਾਡੇ ਵਿਰੋਧੀਆਂ, ਸ਼ਰੀਕਾਂ, ਦੁਸ਼ਮਣਾਂ ਨਾਲ ਨਜਿੱਠਣ ਲਈ ਕੁਝ ਇਹੋ ਜਿਹੇ ਵਿਚਾਰ ਵਿਹਾਰ ਕਰਨੇ ਚਾਹੀਦੇ ਨੇ। ਦੁਨੀਆ ਸਿਫਤਾਂ ਕਰਦੀ ਫਿਰੇ ਕਿ ਕਮਾਲ ਕਰਦੇ ਨੇ ਸਿੱਖ। ਪਿਆਰਿਓ, ਸਭ ਤੋਂ ਪਹਿਲਾਂ ਸਾਨੂੰ ਸਾਡਾ ਬਾਪੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਐਸੀ ਸਿੱਖਿਆ ਦੀਖਿਆ ਅੰਮ੍ਰਿਤ ਪਾਨ ਕਰਵਾ ਕੇ ਕਰਵਾ ਗਿਆ। ਊਚ ਨੀਚ ਤੇ ਉਦੋਂ ਹੀ ਮਿਟਾ ਦਿੱਤੀ, ਔਰ ਬਾਕੀ ਰਹਿੰਦੀ ਕਸਰ ਆਪਣਾ ਸਾਰਾ ਸਰਬੰਸ ਵਾਰ ਕੇ ਦੁਨੀਆ ਨੂੰ ਦਿਖਾ ਦਿੱਤਾ। ਪਿਆਰਿਓ, ਜਿਸ ਜਗ੍ਹਾ ਦੇ ਉੱਤੇ ਸਭ ਤੋਂ ਵੱਡਾ ਘੱਲੂਘਾਰਾ ਹੋਇਆ, ਉਸ ਜਗ੍ਹਾ ਚਮਕੌਰ ਦੀ ਗੜ੍ਹੀ, ਜਿੱਥੇ ਬੀਬੀ ਹਰਸ਼ਰਨ ਕੌਰ ਤੇ ਸਸਕਾਰ ਕਰਦਿਆਂ ਆਪ ਵੀ ਸ਼ਹੀਦੀ ਪ੍ਰਾਪਤ ਕਰ ਗਈ ਸੀ। ਪਿੱਛੋਂ ਕਿਸੇ ਸਿੱਖ ਨੇ ਉਸ ਸਵਾਹ ਨੂੰ ਇਕੱਠਾ ਕਰਕੇ ਇੱਕ ਚੰਗਾ ਡੂੰਘਾ ਟੋਆ ਪੁੱਟ ਕੇ ਉਹਦੇ ਵਿੱਚ ਦਫਨ ਕਰ ਦਿੱਤਾ ਔਰ ਬਹੁਤ ਸਮਾਂ ਚਮਕੌਰ ਸਾਹਿਬ ਦੀ ਨਿਸ਼ਾਨਦੇਹੀ ਨਾ ਹੋ ਸਕੀ। ਇੱਕ ਗੁਰਮੁਖ ਪਿਆਰਾ ਉੱਠਿਆ, ਮੈਂ ਨਾਂ ਨਹੀਂ ਲਵਾਂਗਾ, ਉਸ ਗੁਰਮੁਖ ਪਿਆਰੇ ਨੇ ਇੰਨੀ ਵੱਡੀ ਕੁਰਬਾਨੀ ਕੀਤੀ, ਮਿਸਤਰੀਆਂ ਨੂੰ ਲਿਆ ਕੇ, ਮਜ਼ਦੂਰਾਂ ਨੂੰ ਲਿਆ ਕੇ ਉਸ ਜਗ੍ਹਾ ਦੀ ਨਿਸ਼ਾਨਦੇਹੀ ਕਰਦਾ ਰਿਹਾ, ਲੱਭਦਾ ਰਿਹਾ। ਅਖੀਰ ਉਸਨੇ ਉਹ ਅੰਗੀਠੇ ਵਾਲੀ ਪਿਆਰਿਓ ਜਗ੍ਹਾ ਨੂੰ ਲੱਭ ਲਿਆ ਤੇ ਲੱਭ ਕੇ ਉਸ ਜਗ੍ਹਾ ਦੇ ਦੁਨੀਆ ਦੇ ਵਿੱਚ ਲਾਗੇ ਬੰਨੇ ਨੂੰ ਇਕੱਠਾ ਕੀਤਾ। ਬੜੀ ਦੁਨੀਆ ਇਕੱਠੀ ਹੋਈ। ਸਹਿਜੇ ਸਹਿਜੇ ਉਸ ਜਗ੍ਹਾ ਤੇ ਇੱਕ ਗੁਰੂ ਧਾਮ ਉਸਾਰ ਦਿੱਤਾ ਤੇ ਉਸ ਗੁਰੂ ਧਾਮ ਨੂੰ ਉਸਾਰਨ ਤੋਂ ਬਾਅਦ ਉਹਦੇ ਮਨ ਨੂੰ ਪ੍ਰਸੰਨਤਾ ਹੋਈ ਤੇ ਸਹਿਜ ਭਾਵ ਦੇ ਵਿੱਚ ਗ੍ਰੰਥੀ ਸਿੰਘ ਨੂੰ ਕਹਿਣ ਲੱਗਾ, ਬੇਟਾ, ਇੱਕ ਅਰਦਾਸ ਕਰ ਦਿਓ। ਹੁਣ ਗ੍ਰੰਥੀ ਸਾਹਿਬ ਕਹਿਣ ਲੱਗਾ, ਦੱਸੋ ਜੀ। ਜਦੋਂ ਉਹਦੇ ਕੰਨ ਵਿੱਚ ਉਹ ਅਰਦਾਸ ਕਹਿਆ ਤੇ ਪਿਆਰਿਓ ਗ੍ਰੰਥੀ ਸਾਹਿਬ ਕਹਿਣ ਲੱਗੇ, ਮੈਂ ਇਹ ਅਰਦਾਸ ਨਹੀਂ ਕਰ ਸਕਦਾ। ਅੱਖਾਂ ਦੇ ਵਿੱਚੋਂ ਤ੍ਰਿਪ ਤ੍ਰਿਪ ਹੰਝੂ ਵਹਿ ਗਏ ਤੇ ਕਹਿਣ ਲੱਗਾ, ਭਾਈ, ਇਹੀ ਅਰਦਾਸ ਕਰਨੀ ਹੈ। ਕਹਿੰਦਾ, ਜੀ ਮੇਰੇ ਕੋਲੋਂ ਨਹੀਂ ਹੋਣੀ। ਉਸ ਗੁਰਮੁਖ ਪਿਆਰੇ ਨੇ ਆਪ ਅਰਦਾਸ ਬੇਨਤੀ ਕੀਤੀ, ਐ ਸਰਬੰਸਦਾਨੀਆਂ, ਤੂੰ ਲੋਕਾਂ ਵਾਸਤੇ ਆਪਣਾ ਸਾਰਾ ਪਰਿਵਾਰ ਵਾਰ ਗਿਆ ਸੀ ਤੇ ਮੈਂ ਵੀ ਅੱਜ ਅਰਦਾਸ ਬੇਨਤੀ ਕਰਦਾ ਹਾਂ ਕਿ ਮੈਂ ਇਸ ਜਗ੍ਹਾ ਨੂੰ ਲੱਭਿਆ ਹੈ, ਇਸ ਜਗ੍ਹਾ ਦੇ ਉੱਤੇ ਇੱਕ ਤੀਰਥ ਸਥਾਨ ਬਣਨਾ ਹੈ ਤੇ ਮੇਰਾ ਵੀ ਅੱਗੇ ਨਾਮੋ ਨਿਸ਼ਾਨ ਨਾ ਰਵੇ, ਤਾਂ ਕਿ ਕੋਈ ਕੱਲ੍ਹ ਨੂੰ ਅਜਿਹਾ ਨਾ ਸੋਚੇ ਕਿ ਜੋ ਇਹ ਅਸਥਾਨ ਬਣਿਆ ਹੈ, ਗੁਰਦੁਆਰਾ ਬਣਿਆ ਹੈ, ਮੇਰੇ ਬੱਚੇ ਮਤਾ ਸਮਝਣ ਕਿ ਇਹ ਸਾਡੇ ਬਾਪੂ ਨੇ ਬਣਾਇਆ, ਸਾਡੇ ਬਾਪੂ ਦਾ ਹੈ, ਇਸ ਕਰਕੇ ਮੇਰੀ ਕੁਲ ਦਾ ਨਾਸ ਹੋ ਜਾਵੇ। ਅਰਦਾਸ ਬੇਨਤੀ ਕਰਦਾ ਹਾਂ ਪਿਆਰਿਓ, ਕਿੱਡੀ ਵੱਡੀ ਸਿੱਖਾਂ ਦੇ ਵਿੱਚ ਇਹ ਮਾਣ ਵਾਲੀ ਗੱਲ ਹੈ। ਸੋ ਗੁਰੂ ਸਵਾਰਿਓ, ਇਹਨਾਂ ਸਿੱਖਾਂ ਦਾ ਹਰ ਜਗ੍ਹਾ ਦੇ ਉੱਤੇ ਲੰਗਰ ਲਾਉਣੇ ਔਰ ਵੱਡੇ ਵੱਡੇ ਕਾਰਜ ਕਰਨੇ, ਪਿਆਰਿਓ ਮਾਫ ਕਰਨਾ, ਇੱਕ ਦੋ ਕਮੀਆਂ ਸਾਡੇ ਵਿੱਚ ਨੇ। ਅਸੀਂ ਲੋਕਾਂ ਦੀ ਬਾਂਹ ਤੁਰਕੀ ਤੱਕ ਜਾ ਕੇ ਫੜ ਲੈਂਦੇ ਹਾਂ, ਪਰ ਸਾਡੇ ਸਿੱਖ ਕੌਮ ਸ਼ਹੀਦਾਂ ਦੇ ਬੱਚੇ ਰੁਲ ਰਹੇ ਨੇ, ਉਹਨਾਂ ਦੇ ਪਰਿਵਾਰਾਂ ਦੀ ਸਾਡੇ ਅੱਜ ਤੱਕ ਬਾਂਹ ਨਹੀਂ ਫੜੀ। ਜਿਸ ਵੇਲੇ ਬੇਅਦਬੀ ਹੋਈ ਸੀ, ਬਹਿਬਲ ਕਲਾਂ ਵਾਲੀ, ਜਵਾਹਰ ਖਾਨ ਵਾਲਾ ਹੋਇਆ ਸੀ, ਉਸ ਵੇਲੇ ਗ੍ਰੰਥੀ ਭਾਈ ਗੋਰਾ ਸਿੰਘ ਤੇ ਉਹਦੀ ਘਰ ਦੀ ਤੇ ਇੰਨਾ ਤਸ਼ੱਦਦ ਢਾਇਆ ਗਿਆ, ਨਾ ਉਹਨਾਂ ਦੀ ਇਮਦਾਦ ਸਰਕਾਰ ਨੇ ਕੀਤੀ। ਜਦੋਂ ਉਹ ਸੁਰਖਰੂ ਹੋ ਕੇ ਨਿਕਲੇ, ਨਾ ਸਾਡੀ ਕੌਮ ਨੇ ਉਹਨਾਂ ਨੂੰ ਸੰਭਾਲਿਆ। ਅੱਜ ਵੀ ਪਿਆਰਿਓ ਰੋਂਦੇ ਫਿਰਦੇ ਨੇ। ਕਹਿਣ ਦਾ ਭਾਵ ਜਿਹੜਾ ਅਸਲੀ ਕਾਰਜ ਕਰਨਾ ਹੈ ਉਹ ਸਾਡੇ ਵਿੱਚ ਪਤਾ ਨਹੀਂ ਕਿਉਂ ਨਹੀਂ ਇਹ ਚੀਜ਼ ਆ ਰਹੀ। ਸੋ ਵਿਚਾਰਨ ਵਾਲੀ ਗੱਲ ਹੈ ਪਿਆਰਿਓ, ਗੱਲ ਬੜੀ ਚੁੱਭਵੀਂ ਹੈ। ਸੋ ਇਹਨਾਂ ਚੀਜ਼ਾਂ ਨੂੰ ਸਾਨੂੰ ਵਿਚਾਰਨਾ ਪਵੇਗਾ। ਸੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਰਬਕਾਲੀ ਤੇ ਸਰਬਦੇਸੀ ਵਿਚਾਰਧਾਰਾ ਦੇ ਆਧਾਰ ਤੇ ਸਿੱਖ ਧਰਮ ਕੇਵਲ ਕੁਝ ਹੀ ਸਦੀਆਂ ਵਿੱਚ ਸੰਸਾਰ ਤਲ ਤੇ ਆਪਣਾ ਪੰਜਵਾਂ ਸਥਾਨ ਪ੍ਰਾਪਤ ਕਰ ਚੁੱਕਾ ਹੈ। ਇਹ ਨਹੀਂ ਅੱਜ ਸਿੱਖ ਨੂੰ ਇਸ ਦੇ ਨਿਵੇਕਲੇ ਸਰੂਪ, ਰਹਿਣੀ ਤੇ ਇਸ ਦੀ ਦਲੀਲ ਭਰਪੂਰ ਦਿਲ ਖਿੱਚਵੀਂ ਜੀਵਨ ਜਾਂਚ ਕਾਰਨ ਹੀ ਸੰਸਾਰ ਭਰ ਵਿੱਚ ਵੱਖਰੇ ਤੌਰ ਤੇ ਜਾਣਿਆ ਤੇ ਪਹਿਚਾਣਿਆ ਜਾਂਦਾ ਹੈ। ਜਿੱਥੇ ਕਰੋਪੀਆਂ ਨਾਲ ਮੱਚੇ ਹਾਹਾਕਾਰ, ਜਿੱਥੇ ਸੁਣੇ ਨਾ ਕੋਈ ਲੋਕਾਂ ਦੀ ਪੁਕਾਰ, ਜਿੱਥੇ ਪੂਰੀ ਫੇਲ ਹੋ ਜਾਵੇ ਸਰਕਾਰ, ਹਮੇਸ਼ਾ ਉੱਥੇ ਪਹੁੰਚਣ ਸਿੱਖ ਸਰਦਾਰ। ਪਿਆਰਿਓ, ਹਰ ਜਗ੍ਹਾ ਤੇ ਝੰਡੇ ਗੱਡੇ ਤੇ ਸਤਿਗੁਰੂ ਦੀ ਕਿਰਪਾ ਦੇ ਪਾਤਰ ਬਣੇ, ਚੜ੍ਹਦੀਆਂ ਕਲਾਂ ਦੇ ਵਿੱਚ ਆਨੰਦ ਮਾਣਦੇ ਹੋਏ ਸਿੱਖ ਕੌਮ ਅੱਗੇ ਵੱਧਦੀ ਜਾ ਰਹੀ ਹੈ। ਸੋ ਸਮੂਹ ਸਾਧ ਸੰਗਤ ਜੀ, ਇਹ ਵਿਚਾਰਾਂ ਨੂੰ ਆਪ ਬੜੇ ਪਿਆਰ ਸਤਿਕਾਰ ਦੇਵੋਗੇ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।